ਤੇ ਆ ਗਈ ਆ?
ਹਾਂਜੀ ਮੰਮੀ, ਆ ਗਈ ਆ।
ਤੇ ਕਿਸੇ ਨੂੰ ਆਵਾਜ਼ ਹੀ ਮਾਰ ਦਿਆ ਕਰ ਕਿ ਮੈਂ ਆ ਗਈ ਆ, ਨਾ ਪਤਾ ਲੱਗਦਾ ਕਿਹੜੇ ਵੇਲੇ ਤੂੰ ਆ ਜੰਨੀ ਆ।
ਮੰਮੀ, ਮੈਂ ਜਦੋਂ ਆਈ ਮੈਂ ਆਵਾਜ਼ ਦਿੱਤੀ ਸੀ। ਮੈਂ ਕਿਹਾ ਮੈਂ ਪਰਸ ਪੁਰਸ ਰੱਖ ਲਵਾਂ, ਕੱਪੜੇ ਸਾਂਭਣ ਨਹੀਂ ਸਾਂ ਜਰਾ ਕੁ। ਥਕਾਵਟ ਹੋ ਜਾਂਦੀ ਹੈ ਜਦੋਂ ਸਫ਼ਰ ਦੂਰ ਦਾ ਹੋਵੇ ਨਾ, ਬੰਦੇ ਦਾ ਹਾਲ ਬੇਹਾਲ ਹੋ ਜਾਂਦਾ ਹੈ। ਤੁਸੀਂ ਸੁਣਾਓ ਕਿੱਦਾਂ, ਠੀਕ ਜੇ?
ਹਾਂ, ਠੀਕ ਆ ਮੈਂ। ਤੇ ਮੇਰੀ ਇੱਕ ਗੱਲ ਸੁਣ ਹੁਣ। ਤੇ ਹੁਣ ਹੋ ਜਾ ਰਸੋਈ ਵੱਲ, ਤੇ ਜੇ ਕੋਈ ਸੌਦਾ ਪੱਤਾ ਕੋਈ ਚੀਜ਼ ਹੈਗੀ ਆ ਨਾ ਤੇ ਮੈਨੂੰ ਦੱਸ ਦੇ, ਜੇ ਲਿਆਉਣ ਵਾਲੀ ਆ ਤੇ ਮੈਂ ਲੈ ਆਵਾਂ ਫਿਰ ਜਾ ਕੇ।
ਹਾਂਜੀ। ਮੰਮੀ, ਮਗਰੇ ਤਾਂ ਤੁਸੀਂ ਹੀ ਗਏ ਸੀ, ਤੁਸੀਂ ਵੇਖਿਆ ਨਹੀਂ ਕਿ ਕੁਝ ਖਤਮ ਹੋ ਗਿਆ ਜਾਂ ਕੁਝ ਰਹਿ ਗਿਆ ਵੇ ਤੇ ਮੰਗਾ ਕਰ ਲਵਾਂ। ਮੈਂ ਤਾਂ ਤੁਹਾਡੇ ਸਾਹਮਣੇ ਜੇ ਹੁਣੇ ਆਈ, ਮੇਰੇ ਤਾਂ ਥਕਾਵਟ ਹੀ ਨਹੀਂ ਉਤਰਨ ਦੀ ਹੈਗੀ ਕਿਸੇ ਪਾਸੇ।
ਅੱਛਾ, ਭੱਜ ਕੇ ਆਈ ਆ? ਅਕਸਰ ਕਿਸੇ ਚੀਜ਼ ਤੇ ਹੀ ਆਈ ਹੋਏਗੀ ਕਿ ਨਹੀਂ? ਉੱਠ ਜਾ ਹੁਣ, ਬਹੁਤ ਹੋ ਗਈਆਂ, 4 ਦਿਨ ਹੋ ਗਏ ਤੈਨੂੰ ਫਿਰਨ ਡਈ ਨੂੰ। ਘਰ ਤੂੰ ਕੱਲਾ ਇੱਥੇ ਛੱਡ ਗਈ ਮੈਨੂੰ, ਮੇਰੇ ਕੋ ਕੰਮ ਹੁੰਦੇ ਆ ਭਲਾ?
ਪਰ ਮੰਮੀ, ਜਦੋਂ ਮੈਂ ਨਹੀਂ ਸੀਗੀ, ਪਹਿਲਾਂ ਤੁਸੀਂ ਘਰ ਸਾਂਭਦੇ ਸੀ। ਜੇ ਮੈਂ ਹਫ਼ਤਾ 10 ਦਿਨ ਚਲ ਗਈ ਪੇਕੇ ਤੇ ਇਹਦੇ 'ਚ ਕਿਹੜੀ ਗੱਲ ਹੈ? ਤੁਸੀਂ ਸਾਂਭ ਹੀ ਲੈਂਦੇ ਹੋ ਘਰ।
ਬਸ ਇੱਕੋ ਗੱਲ ਸਿੱਖੀ ਆ, ਐਡੀ ਲੰਮੀ ਜ਼ਬਾਨ ਬਸ ਕੱਢ ਕੇ ਤੇ ਅਗਲੀ ਸੱਸ ਦੇ ਗਾੜੀ ਚਬੜ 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 ਕਰਨ ਡੈ ਪੈਣਾ ਹੈ। ਉੱਥੇ ਮਾਂ ਪਿਓ ਨੇ ਆਹ ਸਿਖਾ ਕੇ ਭੇਜਦੇ ਤੈਨੂੰ? ਹੋਰ ਤੇ ਮੈਨੂੰ ਨਹੀਂ ਲੱਗਦਾ ਕੋਈ ਚੀਜ਼ ਤੈਨੂੰ ਦੇ ਕੇ ਭੇਜਦੇ ਹੋਣਗੇ, ਕੋਈ ਸੂਟ ਹੈ, ਕੋਈ ਹੋਰ ਸ਼ਗਨ ਹੈ, ਕੋਈ ਚੀਜ਼ਾਂ। ਹਾਂ, ਚੀਜ਼ ਤੈਨੂੰ ਦੇ ਜਾਂਦੇ ਆ ਕਿ ਜਾ ਕੇ ਸੱਸ ਨਾਲ ਚੰਗੀ ਜ਼ਬਾਨ ਲੜਾਵੀਂ ਜਾ ਕੇ। 4 ਦਿਨ ਕਹਿ ਕੇ ਤੇ ਅੱਜ 10 ਦਿਨ ਹੋ ਗਏ ਇਹਨੂੰ ਗਈ ਨੂੰ, ਕੋਈ ਫਿਕਰ ਫਾਕਾ ਹੀ ਨਹੀਂ ਕਰਦਾ। ਨਿਕਲ ਗਈ ਬੱਸ ਜੀ, ਉੱਥੇ ਘਰ ਕਦੀ ਭੈਣ ਕੋ ਚਲ ਗਈ, ਕਦੀ ਕਿਤੇ ਚਲ ਗਈ, ਕਦੀ ਕਿਤੇ ਚਲ ਗਈ। ਵਿਹਲੀ ਵੀ ਛੱਡ ਕੇ ਤੇ ਆਈ ਆ ਬੁੱਢੜੀ ਨੂੰ, ਆਪੇ ਸਾਂਭਦੀ ਰਹੂਗੀ। ਕੋਈ ਨਹੀਂ, ਸਾਰੇ ਕੰਮ ਹੁਣ ਤੇਰੇ ਕੋਲ ਹੀ ਕਢਾਉਂਗੀ, ਵੇਖੀ ਜਾ ਵੇਖੀ। ਜਿਹੜਾ 10 ਦਿਨ ਤੂੰ ਮਸਤੀ ਕੀਤੀ ਨਾ, ਉਹੀ ਤੇਰੀ ਨਾ ਕਢਾਈ ਤੇ ਵੇਖੀ। ਕਿੱਡੀ ਇਹਨਾਂ ਨੇ ਜਾਨ ਦੁਖੀ ਕੀਤੀ।
ਭਾਬੀ, ਸਤਿ ਸ਼੍ਰੀ ਅਕਾਲ।
ਸਿਮਰਤ, ਕਿੱਦਾਂ, ਠੀਕ ਆ?
ਹਾਂ ਵਧੀਆ, ਆ ਗਏ ਤੁਸੀਂ?
ਹਾਂ, ਬਸ ਥੋੜੀ ਦੇਰ ਹੀ ਹੋਈ, ਹਜੇ ਹੁਣੇ ਆਈ ਆ।
ਅੱਛਾ ਅੱਛਾ, ਠੀਕ ਆ। ਤੇ ਹੁੰਦੇ ਰਸੋਈ 'ਚ ਡੈ ਪਏ ਜੇ, ਮੈਂ ਕਰ ਲੈਣੀ, ਚਾਹ ਪੀਣੀ, ਮੈਂ ਬਣਾਵਾਂ?
ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲਾਂਗੀ, ਫਿਰ ਕਿਹੜੀ ਗੱਲ ਹੈਗੀ ਹੈ।
ਲੈ ਭਾਬੀ, ਤੁਹਾਨੂੰ ਥਕਾਵਟ ਵੀ ਹੋਈ ਹੋਣੀ ਹੈ, ਤੁਹਾਨੂੰ ਪਤਾ ਸਫ਼ਰ ਵੀ ਤੁਹਾਡਾ ਕਿੰਨਾ ਲੰਮਾ ਪੈ ਜਾਂਦਾ।
ਉਹ ਤੇ ਹੈ।
ਤੇ ਤੁਸੀਂ ਏਦਾਂ ਕਰੋ, ਜਾਓ ਤੇ ਰੈਸਟ ਕਰੋ, ਮੈਂ ਬਣਾ ਦੇਣੀ।
ਤੇ ਤੂੰ ਕਿੱਥੇ ਸੀ ਅੱਜ, ਕਾਲਜ ਨਹੀਂ ਗਈ?
ਨਹੀਂ, ਅੱਜ ਮੈਂ ਘਰੇ ਹੀ, ਮੰਮੀ ਆਂਦੀ ਕਿ ਅੱਜ ਰਹਿਣ ਦੇ ਤੇ ਥੋੜਾ ਬਹੁਤਾ ਕੰਮ ਹੈਗਾ, ਚੱਲ ਤੂੰ ਕਰ ਲੈ ਘਰ ਦਾ। ਤੇ ਨਾਲੇ ਕੱਪੜੇ ਬੜੇ ਪਏ ਸੀ ਧੋਣ ਵਾਲੇ, ਤੇ ਉਹ ਮੰਮੀ ਨੇ ਅੱਜ ਮਸ਼ੀਨ ਲਵਾਈ ਸੀ, ਮੰਮੀ ਆਂਦੀ ਨਾਲ ਮੇਰੇ ਹੈਲਪ ਕਰਾ, ਤੇ ਮੈਂ ਕੱਪੜੇ ਉੱਪਰ ਸੁੱਕਣੇ ਪਾਉਣ ਗਈ ਸੀ।
ਅੱਛਾ, ਚੱਲ ਕੋਈ ਗੱਲ ਨਹੀਂ, ਹੁਣ ਮੈਂ ਆ ਗਈ ਨਾ, ਹੁਣ ਮੈਂ ਸਾਰਾ ਕੰਮ ਆਪੇ ਵੇਖ ਲਾਂਗੀ। ਮੰਮੀ ਨਾ ਥੋੜਾ ਹੋਰ ਹੀ ਤਰ੍ਹਾਂ ਦੇਖਣ ਦੇ ਕਦੋਂ ਦੇ ਮੇਰੇ ਵੱਲ, ਪਤਾ ਨਹੀਂ ਕੀ ਹੋਇਆ। ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਤੇਰੇ ਵਾਸਤੇ ਨਾ ਥੋੜਾ ਜਿਹਾ ਸਮਾਨ ਲਿਆਈ ਉੱਥੋਂ, ਬੜਾ ਹੀ ਵਧੀਆ, ਤੇਰੀ ਪਸੰਦ ਦਾ।
ਸਮਾਨ?
ਹਾਂ।
ਭਾਬੀ, ਸਮਾਨ ਦੀ ਕੀ ਲੋੜ ਆ? ਉਹਦੇ ਕਿਹੜਾ ਤੁਸੀਂ ਕਿ ਦੁਕਾਨ ਤੇ ਲੱਗੇ ਜੇ ਜਾਂ ਦੁਕਾਨ ਤੁਹਾਡੇ ਘਰ ਪਈ ਜਿਹੜੇ ਤੁਸੀਂ ਸਮਾਨ ਚੁੱਕ ਚੁੱਕ ਮੇਰੇ ਲਈ ਲਈ ਆਉਂਦੇ ਜੇ।
ਲੈ ਦੱਸ ਫਿਰ ਕੀ ਹੈ, ਇਹ ਤਾਂ ਪਿਆਰ ਹੁੰਦਾ ਵੈ ਜਿਹੜਾ ਬੰਦਾ ਆਪਣੀ ਮਰਜ਼ੀ ਨਾਲ ਲੈ ਕੇ ਆਵੇ। ਤੂੰ ਕਿਹੜਾ ਮੂੰਹੋਂ ਕਦੀ ਮੰਗਦੀ ਆ ਕੁਛ? ਠੀਕ ਹੈ, ਮੈਂ ਹੁਣੇ ਕੱਢ ਕੇ ਨਾ ਤੈਨੂੰ ਵਿਖਾਨੀ ਹੈ। ਬਸ ਮੈਂ ਨਾ 2 ਮਿੰਟ ਥੋੜਾ ਜਿਹਾ ਕੁਛ ਕਰ ਲਵਾਂ ਕੰਮ, ਨਹੀਂ ਤਾਂ ਮੰਮੀ ਨੂੰ ਲੱਗੇਗਾ ਵਿਹਲੀ ਬੈਠੀ ਹੈ, ਫਿਰ ਤੈਨੂੰ ਪਤਾ ਹੀ ਹੈ। ਠੀਕ ਹੈ, ਤੂੰ ਜਾ, ਮੈਂ ਆਨੀ ਆ।
ਕੀ ਇੱਧਰ ਉੱਧਰ ਵੇਖਣ ਨਹੀਂ ਸੀ ਨੀ? ਕੀ ਲੈ ਕੇ ਆਈ ਆ ਪੇਕਿਓਂ?
ਨਹੀਂ, ਮੈਂ ਤਾਂ ਵੈਸੇ ਵੇਖਦੀ ਪਈ ਸੀ, ਮੈਂ ਕਿਹਾ ਸ਼ਾਇਦ ਤੁਹਾਨੂੰ ਕੁਝ ਚਾਹੀਦਾ ਹੈ। ਪੇਕਿਓ? ਪੇਕਿਓ ਕੀ ਲੈ ਕੇ ਆਣਾ ਮੰਮੀ?
ਲੈ, 10 ਦਿਨ ਹੋ ਗਏ ਆ, ਉੱਥੇ ਗਈ ਸੀ ਤੂੰ, ਅਕਸਰ ਕੁਛ ਤੇ ਦਿੱਤਾ ਹੀ ਹੋਊਗਾ ਨਾ ਪੇਕਿਆਂ ਨੇ। ਆ ਜੋ ਤੂੰ ਇੱਕ ਬਰੀਫਕੇਸ ਜਿਹਾ ਘਰੋਂ ਲੈ ਕੇ ਗਈ ਆ, ਉਹ ਹੀ ਰੇੜਦੀ ਤੁਰੀ ਆਉਣ ਡਈ ਸੀ। ਮੈਨੂੰ ਹੋਰ ਤੇ ਕੁਛ ਦਿਸਿਆ ਨਹੀਂ ਅੱਡ ਕੋਈ ਚੀਜ਼। ਲੈ, ਪੇਕੇ ਜਿਹੜਾ ਵੀ ਜਾਵੇ, ਕੋਈ ਸੌ ਚੀਜ਼ ਲੈ ਕੇ ਆਉਂਦਾ ਵਾ। ਕੋਈ ਉਹਨਾਂ ਨੇ ਸਗਨ ਸੁਗਨ ਨਹੀਂ ਤੈਨੂੰ ਦਿੱਤਾ?
ਮੰਮੀ, ਮੈਂ ਕਿਹੜਾ ਕਿਸੇ ਦੇ ਵਿਆਹ ਗਈ ਸਾਂ? ਮੈਂ ਤਾਂ ਉਦਾਂ ਹੀ ਗਈ ਸੀ, ਮੰਮੀ ਉਹਨਾਂ ਦੀ ਤਬੀਅਤ ਨਹੀਂ ਠੀਕ ਸੀ ਤੇ ਮੈਂ ਕਿਹਾ ਚੱਲ ਬੱਚਿਆਂ ਨੂੰ ਛੁੱਟੀਆਂ ਹੈਗੀਆਂ ਨੇ ਤੇ ਮੈਂ ਵੀ 4 ਦਿਨ ਪੇਕੇ ਲਾ ਹੀ ਆਨੀ ਆ, ਮੁੜ ਕੇ ਕਿੱਥੇ ਮੌਕਾ ਲੱਗਦਾ ਹੈ।
ਧੀਆਂ ਨਾ ਜਦੋਂ ਪੇਕੇ ਜਾਣ, ਭਾਵੇਂ ਕੋਈ ਹੋਵੇ ਦਿਨ, ਕੋਈ ਤਿਉਹਾਰ, ਜੋ ਮਰਜ਼ੀ ਹੋਵੇ, ਉੱਥੋਂ ਦੇ ਕੇ ਹੀ ਤੋਰਦੇ ਆ, ਖਾਲੀ ਹੱਥ ਨਹੀਂ ਕੋਈ ਤੋਰਦਾ। ਤੇਰੇ ਹੀ ਪੇਕੇ ਆ ਇੱਕ ਜਿਹੜੇ ਜਿੱਦਾਂ ਜਾਨੀ ਆ ਉਦਾਂ ਹੀ ਆ ਜਾਨੀ ਮੂੰਹ ਚੁੱਕ ਕੇ। ਚਾਹ ਬਣਾ ਲਾ ਹੁਣ, ਮੂੰਹ ਨਾ ਵਿੰਗੇ ਟੇਢੇ ਕਰ।
ਹਾਂਜੀ ਮੰਮੀ, ਕੀ ਹੋਇਆ ਫੇਰ ਅੱਜ?
ਕੀ ਹੋਣਾ ਵਾ?
ਜਦੋਂ ਤੁਸੀਂ ਮੰਮੀ ਹੱਸਦੀਆਂ ਨੇ ਦੋਵੇਂ ਜਾਣੀਆਂ, ਉਦੋਂ ਤੁਸੀਂ ਬੂਹਾ ਬੰਦ ਕਰ ਕਰਕੇ ਹੱਸਦੀਆਂ ਜੇ। ਜਦੋਂ ਦੀ ਕਲੇਸ਼ ਪਾਉਣਾ ਹੁੰਦਾ ਨਾ, ਉਦੋਂ ਹੀ ਬੂਹਾ ਬੰਦ ਰੱਖਿਆ ਕਰੋ। ਆ ਬਾਹਰ ਦੀਆਂ ਨਾ ਵੇਖ ਲਓ ਜਨਾਨੀਆਂ ਕਿੰਨਾ ਰੌਲਾ ਪਾਉਂਦੇ ਤਾਂ ਹੱਸਣ ਦੀਆਂ ਉੱਚੀ ਉੱਚੀ, ਕਹਿੰਦੀ ਇਹਨਾਂ ਘਰੋਂ ਨਾ ਕਿੰਨਾ ਰੌਲਾ ਪੈਣ ਡਿਆ। ਤੇ ਜ਼ਰੂਰੀ ਤੁਸੀਂ ਆਪਣਾ ਤਮਾਸ਼ਾ ਵਿਖਾਉਣਾ ਹੁੰਦਾ ਵਾ?
ਲੈ, ਕਾਹਦਾ ਮੈਂ ਤਮਾਸ਼ਾ ਵਿਖਾਉਣਾ ਵਾ? ਜੋ ਮੈਂ ਕਿਹਾ ਉਹਨੂੰ ਸਹੀ ਕਿਹਾ ਵਾ ਕਿ 10 ਦਿਨ ਹੋ ਗਏ ਲਾ ਕੇ ਆਈ ਹੈ, ਮੇਰੇ ਵਾਸਤੇ ਕੀ ਲੈ ਕੇ ਆਈ ਉੱਥੋਂ?
ਮੰਮੀ, ਮੈਂ ਤਾਂ ਹੀ ਛੱਡ ਕੇ ਆਇਆ ਹਾਂ ਵੀ 10 ਦਿਨ ਉੱਥੇ ਰਹੂਗੀ ਤੇ ਤੁਹਾਡਾ ਦਿਮਾਗ ਠੰਡਾ ਹੋਊਗਾ ਤੇ ਉਹ ਵੀ ਕਲੇਸ਼ ਛੱਡੂਗੀ। ਜੇ ਤੁਸੀਂ ਇਦਾਂ ਹੀ ਕਰਨਾ, ਫਿਰ ਹੁਣ ਪੱਕੀ ਨਾ ਛੱਡ ਆਵਾਂ।
ਨਹੀਂ ਤੇ ਛੱਡ ਆ, ਮੈਨੂੰ ਕਾਹਦਾ ਸੁੱਖ ਆ ਉਹਦਾ?
ਮੰਮੀ, ਤੁਹਾਡੀ ਲੜਾਈ ਕਿਹੜੀ ਗੱਲ ਦੀ, ਉਹ ਤੇ ਮੈਨੂੰ ਤੁਸੀਂ ਦੱਸ ਦਿਓ।
ਜੇ ਨਾ ਉਹ ਛੱਡ ਵੀ ਆਏਗਾ ਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇੱਥੋਂ ਤੇ ਭਰ ਭਰ ਲੈ ਜਾਂਦੀ ਆ, ਹੈ ਉੱਥੋਂ ਆ ਜਾਂਦੀ ਆ ਖਾਲੀ ਹੱਥ ਲਮਕਾ ਕੇ। ਆਇਆ ਵੱਡਾ, 4 ਦਿਨ ਲਾ ਆਇਆ ਸਹੁਰੇ ਤੇ ਗੱਲਾਂ ਕਰਨ ਡਿਆ ਪਿਆ।
ਪਤਾ ਨਹੀਂ ਮੰਮੀ ਦਾ ਸੁਭਾਅ ਕਦੋਂ ਚੇਂਜ ਹੋਣਾ, ਦੁਨੀਆ ਸਾਰੀ ਬਦਲ ਗਈ ਹੈ, ਮੰਮੀ ਉਹ ਖੇਲਾਤਾਂ ਦੀ ਹੈ।
ਕੀ ਗੱਲ ਮੰਮੀ, ਬੜਾ ਮੱਥਾ ਫੜਿਆ ਜੀ, ਹੁਣ ਕੀ ਹੋ ਗਿਆ?
ਪਤਾ ਨਹੀਂ, ਅੱਜ ਨਾ ਸਿਰ ਪੀੜ ਹੋਣ ਡਈ ਮੇਰੇ ਬੜੀ।
ਲੈ, ਐਡੀ ਜਲਦੀ ਸਿਰ ਪੀੜ ਹੁੰਦਾ ਵੀ ਭਾਬੀ ਨੂੰ ਤੇ ਆਏ ਜੇ ਟਾਈਮ ਹੀ ਨਹੀਂ ਹੋਇਆ।
ਤੂੰ ਕੀ ਭਾਬੀ ਭਾਬੀ ਲਾਇਆ ਨੀ, ਚੱਜ ਨਾਲ ਗੱਲ ਕਰ ਜਿਹੜੀ ਕਰਨੀ ਆ।
ਕਰਾਂਗੇ ਗੱਲ ਮੰਮੀ, ਹੁਣ ਵੇਖ ਲਓ ਤੁਸੀਂ ਆਪ, ਜੇ ਭਾਬੀ ਹੈਗੇ ਨਹੀਂ ਘਰੇ ਉਦੋਂ ਤੁਹਾਨੂੰ ਹੋਈ ਜਾਂਦੀ ਸੀ ਕਿ ਕਦੋਂ ਇਹਨੇ ਆਉਣਾ, ਕਦੋਂ ਇਹਨੇ ਆਉਣਾ, ਕਦੋਂ ਇਹਨੇ ਆਉਣਾ। ਹੁਣ ਜੇ ਭਾਬੀ ਆ ਗਏ ਆ, ਹੁਣ ਤੁਸੀਂ ਤਰ ਡੈ ਪਏ ਜੇ ਭਾਬੀ ਨਾਲ ਆਉਂਦੇ ਬੋਲਣ।
ਮੇਰੀ ਇੱਕ ਗੱਲ ਸੁਣ, ਮੈਂ ਐਸ ਕਰਕੇ ਨਹੀਂ ਪੁੱਛਦੀ ਕਿ ਮੇਰਾ ਜੀ ਨਹੀਂ ਲੱਗਣ ਡਿਆ ਉਹਦੇ ਬਗੈਰ, ਅਚਾਰ ਨਹੀਂ ਪਾਉਣਾ ਮੈਂ ਉਹਦਾ। ਮੈਨੂੰ ਇਹ ਹੀ ਕਿ ਆਵੇ ਤੇ ਆਪਣਾ ਘਰ ਸਾਂਭੇ।
ਮੰਮੀ, ਘਰ ਸਾਂਭਣ ਹੀ ਦੇ ਸੀ ਆਪਾਂ, ਭਾਬੀ ਕਿਹੜਾ ਕਿਤੇ ਰੋਜ਼ ਹੀ ਤੁਰੇ ਰਹਿੰਦੇ, 6-4 ਮਹੀਨੇ ਬਾਅਦ ਤਾਂ ਵਿਚਾਰੀ ਨੇ ਜਾਣਾ ਹੁੰਦਾ, ਉਹਦੇ 'ਚ ਵੀ ਜੇ 10 ਦਿਨ ਲੱਗ ਹੀ ਜਾਂਦੇ, ਤੁਸੀਂ ਉਹਨਾਂ ਨੂੰ ਬੋਲਣ ਡੈ ਪੈਂਦੇ ਜੇ। ਅਜੇ ਆ ਕੇ ਉਹਨੇ ਵਿਚਾਰੇ ਨੇ ਬੈਗ ਹੀ ਰੱਖਿਆ ਸੀ, ਤੁਸੀਂ ਉਸੇ ਵੇਲੇ ਕਿਹਾ ਜਾ ਰਸੋਈ 'ਚ ਪਹਿਲਾਂ ਤੇ ਚਾਹ ਚੂਹ ਬਣਾ ਜਾ ਕੇ ਤੇ ਰਸੋਈ ਸਾਂਭ।
ਆਹੋ, ਕਿਹਾ ਸੀ, ਮੈਂ ਕਦੋਂ ਕਹਿਣੀ ਨਹੀਂ ਕਿਹਾ। ਮੇਰੀ ਇੱਕ ਗੱਲ ਸੁਣ, ਅੱਜ ਭਾਬੀ ਦਾ ਤੈਨੂੰ ਬੜਾ ਆਉਣ ਡਿਆ ਹੇਜ ਕਿ ਭਾਬੀ ਨੂੰ ਕੰਮ। ਮੈਂ ਵੀ ਤੇ ਜਿਉਂ ਐਸ ਘਰ ਚ ਆਈ ਆ, ਸਾਰੇ ਕੰਮ ਮੈਂ ਆਪ ਹੀ ਕਰਦੀ ਆ। ਮੈਂ ਤੇ ਪੇਕੇ ਨਹੀਂ ਜਾਂਦੀ 10-10 ਦਿਨ ਫੇਰ ਬਹਿਣ। ਇਹ ਕਿੰਨੇ 4 ਦਿਨ ਦਾ ਕਹਿ ਕੇ ਗਈ ਤੇਰੇ ਸਾਹਮਣੇ, ਤੇ ਮੁੜੀ ਕਦੋਂ ਆ? ਦਹੀਂ ਦਿਨੀ ਮੁੜੀ। ਇਹਨੂੰ ਨੀ ਪਤਾ ਘਰ ਚ ਕੰਮ ਵਾ।
ਤੇ ਚੱਲ ਕੋਈ ਨਾ ਮੰਮੀ, ਦੱਸ ਉਹ ਵੀ ਉਹਨਾਂ ਦਾ ਘਰ ਆ, ਰਹਿਣ ਨੂੰ ਦਿਲ ਕੀਤਾ ਤੂੰ ਰਹਿ ਪਏ। ਆਪਣਾ ਕਿਹੜਾ ਪਿੱਛੇ ਬਹੁਤ ਕਿਤੇ ਕੰਮ ਪਿਆ ਸੀ ਜਿਹੜਾ ਉਹਨਾਂ ਤੋਂ ਬਗੈਰ ਹੋਣ ਨਹੀਂ ਦਿਆ ਸੀ। ਚਾਰ ਆਪਾਂ ਘਰ 'ਚ ਜੀ ਹੈਗੇ ਆ, ਆਪਣਾ ਕੰਮ ਤੇ ਹੋ ਹੀ ਜਾਂਦਾ।
ਮੇਰੀ ਇੱਕ ਗੱਲ ਸੁਣ, ਇੱਥੋਂ ਚੱਲ ਜਾਂਦੀ ਤਿਆਰ ਸ਼ਿਆਰ ਹੋ ਕੇ, 10 ਦਿਨ ਦਾ ਪੂਰੀ ਤਿਆਰੀਆਂ ਕਰਕੇ ਗਈ ਆ, ਹੈਂ। ਤੇ ਉਹ ਜਿਹੜਾ ਮੇਰਾ ਮੁੰਡਾ ਵਾ, ਉਹ ਕੀ ਗੱਲ ਪੇੜਾਂ ਨੂੰ ਪੈਸੇ ਲੱਗੇ ਆ? ਉਹਨੂੰ ਪੁੱਛ ਕੇ ਵੇਖ ਕਿੱਦਾਂ ਮਿਹਨਤ ਨਾਲ ਕਮਾਉਂਦਾ ਸਾਰਾ ਸਾਰਾ ਦਿਨ ਰਹਿ ਕੇ ਬਾਹਰ, ਹੈਂ। ਇਹ ਜਾ ਕੇ ਦਹਾਂ ਦੇ ਘੱਟੋ ਘੱਟ ਨਹੀਂ ਤੇ 30-35 ਹਜ਼ਾਰ ਰੁਪਈਆ ਫੂਕ ਆਈ ਹੋਣੀ ਆ, ਪਤਾ ਨਹੀਂ ਕੀ ਕੁਛ ਲੈ ਗਈ ਇਕੱਠਾ ਕਰਕੇ ਇੱਥੋਂ। ਤੇ ਜੇ ਹੁਣ ਆਈ ਆ ਤੇ ਖਾਲੀ ਹੱਥ ਲਮਕਾ ਕੇ ਆ ਗਈ।
ਲੈ ਤੇ ਮੰਮੀ ਦੱਸ, ਜਦੋਂ ਆਪਾਂ ਹੁਣ ਕਿਤੇ ਜਾਈਦਾ ਤੇ ਕੁਝ ਖੜੀਦਾ ਹੀ ਆ ਉਹਨਾਂ ਲਈ।
ਗੱਲਾਂ ਤੇ ਤੈਨੂੰ ਬੜੀਆਂ ਆਉਂਦੀਆਂ, ਇਧਰੋਂ ਝੋਲੇ ਭਰ ਭਰ ਲੈ ਜਾਂਦੀ ਆ, ਪਤਾ ਨੀ ਕਿੰਨਾ ਕੁ ਮੈਨੂੰ ਵਿਖਾਉਂਦੀ ਕਦੀ ਵੀ ਮੈਂ ਕੀ ਕੁ ਲੈ ਕੇ ਗਈ ਤੇ ਕੀ ਨਹੀਂ, ਤੇ ਉੱਥੋਂ ਉਂਤਰੇ ਉਦਾਂ ਹੀ ਖਾਲੀ ਹੱਥ ਤੋਰ ਦਿੰਦੇ ਆ ਨਕੰਮੇ। ਉਹਨਾਂ ਨੂੰ ਪਤਾ ਧੀ ਤੋਰਨ ਲੱਗੇ 10 ਦਿਨ ਰਹਿ ਕੇ ਚੱਲੀ ਆ ਤੇ ਕੋਈ ਦੇ ਦਈਏ ਨਾਲ ਕੁਛ।
ਮੰਮੀ, ਤੁਸੀਂ ਕਿਉਂ ਏਦਾਂ ਕਰਦੇ ਜੇ? ਦੱਸ ਜ਼ਰੂਰੀ ਥੋੜੀ ਹੁੰਦਾ ਕਿ ਵਿਚਾਰੀ ਹਰ ਵਾਰੀ ਜਾਵੇ ਤੇ ਕੋਈ ਨਾ ਕੁਝ ਲੈ ਕੇ ਆਏ। 10-12 ਸਾਲ ਤੇ ਹੋ ਚੱਲੇ ਉਹਨਾਂ ਦੇ ਵਿਆਹ ਨੂੰ, ਹੁਣ ਜਿੰਨੀ ਵਾਰੀ ਜਾਊਗੀ ਉਨੀ ਵਾਰੀ ਕੋਈ ਨਾ ਕੁਝ ਲੈ ਕੇ ਆਊਗੀ।
ਤੇ 10-12 ਸਾਲ ਹੋ ਚੱਲੇ ਆ ਤੇ ਇਹ ਪਤਾ ਵਾ ਕਿ ਉੱਥੋਂ ਦੇਣਾ ਨਹੀਂ ਕੁਛ ਵੀ, ਕੁੜੀ ਨੂੰ ਟਾਈਮ ਹੈਗਾ, ਤੇ ਇਹ ਨਹੀਂ ਪਤਾ ਵੀ ਮੈਂ ਇੰਨੇ ਇੰਨੇ ਦਿਨ ਕੱਲ ਹੀ ਰਹਿਣਾ। ਜੋ ਨਵੇਂ ਨਵੇਂ ਰਹਿੰਦੀ ਰਹੀ ਨਾ, ਅਸੀਂ ਵੀ ਨਹੀਂ ਕੁਛ ਕਿੰਨੇ ਹੁੰਦੇ ਸੀ ਵੀ ਚੱਲ 10 ਦਿਨ ਰਹਿ ਲੈ, 15 ਦਿਨ ਰਹਿ, ਨਵਾਂ ਨਵਾਂ ਕੰਮ। ਹੁਣ ਪਤਾ ਬੱਚੇ ਹੋ ਗਏ ਆ ਸਭ ਕੁਝ, ਆਪਣਾ ਬੱਚੇ ਸਾਂਭੇ, ਘਰ ਸਾਂਭੇ, ਹੁਣ ਪੇਕੇ ਕੀ ਆ 10-10 ਦਿਨ, 15-15 ਦਿਨ।
ਮੰਮੀ, ਬੱਚੇ ਵੀ ਤੇ ਨਾਲ ਹੀ ਲੈ ਕੇ ਗਏ ਸੀ, ਉਹ ਕਿਹੜਾ ਇੱਥੇ ਛੱਡ ਕੇ ਗਏ ਸੀ? ਤੁਸੀਂ ਹੁਣ ਨਾ ਕਿਸੇ ਨੂੰ ਜੀਣ ਵੀ ਦਿਆ ਕਰੋ।
ਤੂੰ ਤੇ ਬਸ ਮੇਰੇ ਹੀ ਦੁਆਲੇ ਹੋਈ ਰਿਹਾ ਕਰ।
ਹਾਂ, ਕੀ ਕਰਦੀ ਪਈ ਆ?
ਜੀ ਕੁਛ ਨਹੀਂ, ਬਸ ਏਦਾਂ ਹੀ ਨਾ ਸਾਰਾ ਖਲੇਰਾ ਪਿਆ ਕੱਪੜਿਆਂ ਦਾ, ਲੱਗਦਾ ਮੰਮੀ ਨੇ ਉੱਪਰ ਥੱਲੇ ਕਰਤੇ ਕੱਪੜੇ ਮਗਰੋਂ, ਉਹ ਸਹੀ ਕਰਦੀ ਪਈ ਸਾਂ।
ਸਮਾਨ ਬਾਅਦ ਚੋਂ ਰੱਖ ਲਈ, ਪਹਿਲਾਂ ਮੰਮੀ ਨੂੰ ਵਿਖਾ ਲਾ ਜਿਹੜੇ ਸੂਟ ਲਿਆਂਦੇ ਇਹਨਾਂ ਨਾਲੇ ਸਿਮਰ ਦਾ ਦਿੱਤਾ ਨਾ, ਉਹ ਵੀ ਵਿਖਾ ਦੇ, ਜਿਹੜਾ ਮੰਮੀ ਨੇ ਦਿੱਤਾ ਉਹ ਵੀ ਵਿਖਾ ਦੇ। ਤੈਨੂੰ ਪਤਾ ਮੁੜ ਕੇ ਮੰਮੀ ਇੱਕ ਦੀਆਂ 10 ਗੱਲਾਂ ਬਣਾ ਲੈਂਦੀ ਆ ਵੀ ਉੱਥੋਂ ਆਉਂਦੀ ਆ ਚੀਜ਼ ਤੇ ਅਲਮਾਰੀ ਨੂੰ ਲੌਕ ਮਾਰ ਕੇ ਤੇ ਲੁਕਾ ਕੇ ਰੱਖ ਦਿੰਦੀ ਆ।
ਮੈਂ ਖਾਣਾ ਤੇ ਮੈਂ ਵੀ ਇਹ ਸਮਾਨ ਸਾਰਾ, ਪਰ ਮੰਮੀ ਦਾ ਮੂਡ ਤਾਂ ਠੀਕ ਹੋਵੇ। ਆਂਦਿਆਂ ਮੈਨੂੰ ਔਖੇ ਔਖੇ ਹੋ ਕੇ ਬੋਲਣ ਦੇ ਨੇ, ਸਮਝ ਨਹੀਂ ਆਉਂਦੀ ਮੈਂ ਕੀ ਕਸੂਰ ਕਰ ਲੈਨੀ ਆ। ਪੁੱਛ ਕੇ ਜਾਂਦੀ ਆ ਕਿ ਮੰਮੀ ਜੀ ਪੇਕੇ ਹੋਵਾਂ, ਸਾਲ ਹੋ ਗਿਆ ਮੈਂ ਗਈ ਨਹੀਂ ਆ। ਆਹੋ ਆਹੋ ਜਾ ਬੱਚੇ ਲੈ ਜਾ। ਜੇ ਗਈ ਆ ਤਾਂ ਉੱਥੇ ਰੋਜ਼ ਫੋਨ ਕਰਦੇ ਸੀ ਮੁੜ ਆ, ਤੇ ਜੇ ਆ ਗਈ ਆ ਤੇ ਮੈਨੂੰ ਬੁਲਾ ਕੇ ਨਹੀਂ ਰਾਜੀ।
ਤੂੰ ਆਪਣਾ ਜ਼ਿਆਦਾ ਦਿਮਾਗ ਨਾ ਚਲਾ, ਤੈਨੂੰ ਪਤਾ ਨਾ ਮੰਮੀ ਦਾ ਸੁਭਾਅ ਕਿੱਦਾਂ ਦਾ, ਜਿੱਦਾਂ ਮੰਮੀ ਕਹਿੰਦੇ ਨਾ ਉਦਾਂ ਚੱਲਿਆ ਕਰ। ਆਹ ਸਮਾਨ ਸਾਰਾ ਕੱਢ ਤੇ ਇੱਥੇ ਰੱਖ।
ਠੀਕ ਹੈ, ਤੁਸੀਂ ਵੀ ਇੱਥੇ ਹੀ ਰਹੋ ਫਿਰ ਲੱਗੇ ਹੀ, ਐਵੇਂ ਤਾਂ ਕੁਝ ਕਹਿਣਗੇ ਮੈਨੂੰ।
ਆ ਵੇਖਿਆ ਨਾ ਹੁਣ, ਚੀਜ਼ਾਂ ਇਹਨੇ ਅੰਦਰ ਵਾੜ ਲੈਣੀਆਂ ਸੀ ਤੇ ਲਾ ਦੇਣਾ ਸੀ ਲੌਕ। ਹੁਣ ਮੈਂ ਵੇਖ ਲਿਆ ਵਾ ਵੀ ਹੁਣ ਪਤਾ ਲੱਗ ਗਿਆ ਵੀ ਮੰਮੀ ਨੇ ਵੇਖ ਲਿਆ ਵਾ, ਹੁਣ ਦਵਾ ਦਵ ਸਮਾਨ ਕੱਢ ਕੇ ਤੇ ਲੈ ਆਈ ਆ ਵੀ ਵੇਖ ਲਓ।
ਏਦਾਂ ਦੀ ਕੋਈ ਗੱਲ ਨਹੀਂ ਮੰਮੀ, ਮੈਂ ਸਮਾਨ ਕੱਢਣ ਹੀ ਲੱਗੀ ਸਾਂ ਤੇ ਇਹ ਆ ਗਈ ਉੱਪਰੋਂ, ਕਹਿੰਦੇ ਹੁਣੇ ਕੱਢ ਕੇ ਨਾ ਤੇ ਲੈ ਆ ਬਾਹਰ ਹੀ, ਤੇ ਤੁਸੀਂ ਆ ਹੀ ਗਏ ਅੰਦਰ। ਆ ਵੇਖੋ ਨਾ।
ਆ ਸੂਟ ਇੱਕ ਸਿਮਰਤ ਦਾ, ਇੱਕ ਤੁਹਾਡਾ ਹੈਗਾ ਜੇ। ਮੰਮੀ ਜੀ ਉਹਨਾਂ ਨੇ ਤੁਰਨ ਲੱਗੇ ਦਿੱਤਾ ਸੀ। ਨਾਲੇ ਨਾ ਸਿਮਰਤ ਦੇ ਫੇਵਰਟ ਹੈਗੇ ਨੇ ਏਅਰਿੰਗਸ, ਨਾਲ ਮੈਚਿੰਗ ਕਰਕੇ ਲਿਆਈ। ਤੇ ਆ ਇੱਕ ਸੂਟ ਮੇਰਾ ਹੈਗਾ ਮੰਮੀ। ਤੇ ਇਹਨਾਂ ਦਾ ਪੈਂਟ ਸ਼ਰਟ ਹੈਗੀ ਆ, ਉਹ ਇਹ ਟੈਚੀ ਖੋਲਣਾ, ਉਹਦੇ ਚ ਹੈਗੀ ਆ। ਤੇ ਕੁਝ ਖਾਣ ਪੀਣ ਦਾ ਬੱਚਿਆਂ ਦਾ ਸਮਾਨ ਹੈਗਾ ਨਾਲ, ਤੇ ਬੱਚਿਆਂ ਦਾ ਸਗਨ ਹੈਗਾ ਸੀ।
ਤੇ ਇਹ ਮੈਨੂੰ ਇਹ ਦੱਸ ਵੀ ਉਹਨਾਂ ਨੇ ਦਿੱਤੇ ਆ ਕਿ ਇਹਦੀ ਜੇਬ ਚੋਂ ਲਿਆਈ ਆ? ਮੈਨੂੰ ਤੇ ਨਹੀਂ ਲੱਗਦਾ ਉਹਨਾਂ ਨੇ ਦਿੱਤੇ ਹੋਣਗੇ। ਬਸ ਉਹਨਾਂ ਦਾ ਨਾਂ ਕਰ ਦੇਣਾ ਹੁੰਦਾ ਵਾ।
ਮੰਮੀ, ਏਦਾਂ ਕਿਉਂ ਕਰਦੇ ਤੁਸੀਂ? ਉਹਨਾਂ ਨੇ ਦਿੱਤੇ ਆ, ਮਾੜੇ ਆ ਚੰਗੇ ਆ, ਦਿੰਦੇ ਹੀ ਆ। ਤੁਹਾਨੂੰ ਪਤਾ ਹਰ ਕੋਈ ਆਪਣੀ ਧੀ ਨੂੰ ਇੰਨੇ ਜੋਗਾ ਤੇ ਹੁੰਦਾ ਹੀ ਆ ਕੋਈ ਦੇਣ ਜੋਗਾ।
ਮੰਮੀ, ਉਹ ਉਹੀ ਦੇਣਗੇ, ਉਹਨਾਂ ਦੇ ਘਰ ਗਈ ਆ, ਪੇਕੇ ਹੀ ਦੇਣਗੇ। ਮੈਂ ਆਪ ਕਿਉਂ ਖਰੀਦਾਦਾਰੀ ਕਰਕੇ ਲਿਆਵਾਂਗੀ? ਜੇ ਮੈਂ ਖਰੀਦਾਦਾਰੀ ਕਰਨੀ ਤੇ ਫਿਰ ਮੈਂ ਇੱਥੇ ਤੁਹਾਡੇ ਨਾਲ ਜਾ ਕੇ ਕਰ ਲੈਂਦੀ।
ਉਹ ਨਾਂ ਕਰਨਾ ਹੁੰਦਾ ਵਾ ਨਾ ਪੇਕਿਆਂ ਦਾ। ਜੇ ਮੇਰੇ ਨਾਲ ਜਾ ਕੇ ਲਿਆਏਂਗੀ ਤਾਂ ਮੈਨੂੰ ਪਤਾ ਵਾ ਕੀ ਆ ਤੇ ਕੀ ਨਹੀਂ। ਤੇ ਹੁਣ ਜਿਹੜਾ ਤੇ ਉੱਥੋਂ ਆਣ ਕੇ ਰਾਹ ਚੋਂ ਲੈ ਆਈ ਹੋਣੀ ਇਹਨੂੰ ਨਾਲ ਖੜ ਕੇ, ਇਹ ਵੀ ਬਣਿਆ ਤੇਰਾ ਹੀ, ਬਸ ਦੇ ਦਿੰਦਾ ਜੇਬ ਚੋਂ ਕੱਢ ਕੇ।
ਨਹੀਂ ਮੰਮੀ, ਏਦਾਂ ਦੀ ਗੱਲ ਨਾ ਕਰੋ। ਤੁਹਾਡਾ ਪੁੱਤ ਏਦਾਂ ਦਾ ਨਹੀਂ ਹੈਗਾ ਜੇ। ਇਹੋ ਜਿਹੇ ਨਾ ਝੂਠੇ ਨਕਾਬ ਨਹੀਂ ਉਹ ਪਾਉਂਦੇ ਹੈਗੇ, ਜੋ ਹੈ ਸੱਚ ਹੀ ਹੈਗਾ ਸਾਹਮਣੇ। ਨਾਲ ਮੇਰੇ ਪੇਕਿਆਂ ਨੂੰ ਕੋਈ ਲੋੜ ਨਹੀਂ ਹੈਗੀ ਕਿ ਉਹ ਕੁਝ ਨਾ ਦੇਣ ਤੇ ਮੈਨੂੰ ਕਹਿ ਦੇਣ, ਕੁੜੀ ਆਪਣੀ ਜੇਬ ਚੋਂ ਲੈ ਕੇ ਚੱਲ ਜਾ, ਨਾਮ ਸਾਡਾ ਕਰਦੀ। ਕਦੀ ਵੀ ਨਹੀਂ। ਥੋੜਾ ਦੇਣ, ਬਹੁਤਾ ਦੇਣ, ਉਹੀ ਦੇਣਗੇ। ਮੈਂ ਨਹੀਂ ਕਦੀ ਇਹ ਕੰਮ ਕਰਾਂਗੀ। ਕਿਉਂ ਦੱਸੋ ਨਾ, ਮੈਂ ਕੁਛ ਇਹੋ ਜਿਹਾ ਕੀਤਾ ਹੈ?
ਨਾਲ ਮੰਮੀ ਮੇਰੀ ਗੱਲ ਸੁਣੋ, ਜਦੋਂ ਨਵੇਂ ਨਵੇਂ ਵਿਆਹੇ ਸੀ ਸਭ ਕੁਝ ਦਿੰਦੇ ਸੀ, ਕਰਦੇ ਸੀ। ਤੁਸੀਂ ਤੇ ਬਿਲਕੁਲ ਹੀ ਮੰਮੀ ਹੁਣ ਉੱਥੋਂ ਸਾਰੇ ਇਹਨਾਂ ਨੂੰ ਥੱਲੇ ਹੀ ਲਾਤਾ ਜੇ। ਇੰਨੀ ਹੀ ਬੇਇੱਜ਼ਤੀ ਨਾ ਕਰਿਆ ਕਰੋ ਦਿਨ ਰਾਤ ਦੀ।
ਨਾਲ ਮੰਮੀ, ਇੰਨਾ ਟਾਈਮ ਹੋ ਗਿਆ ਵਿਆਹ ਨੂੰ, ਜ਼ਰੂਰੀ ਹੈ ਉਹਨਾਂ ਨੇ ਭਰ ਭਰ ਕੇ ਦੇਣਾ? ਇੱਕ ਟਾਈਮ ਇੱਕ ਘੜੀ ਹੁੰਦੀ ਹੈ। ਹੁਣ ਉਹਨਾਂ ਦੇ ਵੀ ਬੱਚੇ ਅੱਗੋਂ ਸਿਆਣੇ ਨੇ, ਪਰਿਵਾਰ ਨੇ, ਕਿੰਨਾ ਕੁ ਖਰਚਾ ਕੋਈ ਕਰ ਦੇਗਾ? ਡੈਡੀ ਦਾ ਤਾਂ ਕੰਮ ਬਿਲਕੁਲ ਬੰਦ ਹੈ। ਭਰਾ ਭਰਜਾਈ ਜਿੰਨਾ ਦੇ ਦੇਣ ਨਾ, ਉਨਾ ਹੀ ਮੱਥੇ ਬਸ ਲਾ ਕੇ ਲੈ ਆਈਦਾ ਵਾ ਕਿ ਚਲੋ ਠੀਕ ਹੈ, ਸਤਿਕਾਰ ਹੈ ਇਸ ਚੀਜ਼ ਦਾ।
ਧੀਆਂ ਨਾ ਜਦੋਂ ਪੇਕੇ ਜਾਣ, ਦਿੰਦੇ ਹੀ ਦਿੰਦੇ ਮਾਂ ਪਿਓ, ਭਾਵੇਂ 10 ਸਾਲੀ ਜਾਣ, ਭਾਵੇਂ 15 ਸਾਲੀ ਜਾਣ, ਭਾਵੇਂ 2 ਮਹੀਨਿਆਂ ਬਾਅਦ ਜਾਣ। ਤੂੰ ਬਹੁਤੀਆਂ ਮੈਨੂੰ ਗੱਲਾਂ ਨਾ ਸੁਣਾ।
ਚੱਲ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਸਮਾਨ ਰੱਖ ਲਾ ਤੇ ਮੈਂ ਨਾ ਅੱਜ ਮੰਮੀ ਨਾਲ ਗੱਲ ਕਰ ਹੀ ਲਵਾਂ ਕਿ ਮੰਮੀ। ਚੱਲ ਕੋਈ ਗੱਲ ਨਹੀਂ, ਕਰਦਾ ਨਾ ਕੋਈ ਗੱਲ, ਤੂੰ ਸਮਾਨ ਸਾਂਭ।
ਵੇਖਿਓ, ਐਵੇਂ ਕਲੇਸ਼ ਨਾ ਲੈਣਾ ਕਿਸੇ ਗੱਲ ਦਾ।
ਕੋਈ ਗੱਲ ਨਹੀਂ।
ਹਾਂਜੀ ਮੰਮੀ, ਕੀ ਕਰਨ ਦੇ ਜੇ?
ਕੁਛ ਨਹੀਂ ਕਰਨ ਡਈ। ਹਾਂ ਦੱਸ।
ਮੇਰੀ ਗੱਲ ਸੁਣੋ, ਆਪਣੇ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਆ?
ਕਿਉਂ?
ਨਹੀਂ, ਮੈਂ ਤੁਹਾਨੂੰ ਪੁੱਛਣ ਦਿਆਂ ਨਾ, ਵੈਸੇ ਦੱਸੋ ਮੈਨੂੰ।
ਸਾਡੇ ਘਰ ਕਾਹਦੀ ਕਮੀ ਹੈ? ਸਭ ਕੁਛ ਹੈਗਾ ਵਾ।
ਮੇਰੀ ਗੱਲ ਸੁਣੋ, ਇੰਨੀ ਤੁਹਾਡੇ ਪੁੱਤ ਨੇ ਕਮਾਈ ਕੀਤੀ ਆ, ਇੰਨਾ ਸਭ ਕੁਝ ਬਣਾਇਆ ਵਾ, ਤੇ ਜੇ ਕਿਤੇ 2, 4, 5 ਹਜ਼ਾਰ ਰੁਪਏ ਦਾ ਉਧਰੋਂ ਆ ਜਾਊਗਾ, ਤੁਸੀਂ ਉਹਦੇ ਨਾਲ ਸ਼ਾਹੂਕਾਰ ਹੋ ਜਾਓਗੇ? ਦੱਸੋ ਮੈਨੂੰ।
ਬਹੁਤੀਆਂ ਨਾ ਗੱਲਾਂ ਨਾ ਕਰਿਆ ਕਰ।
ਇੱਕ ਤਾਂ ਮੰਮੀ ਤੁਸੀਂ ਬੋਲਣ ਨਹੀਂ ਦਿੰਦੇ, ਜੇ ਮੈਂ ਤੁਹਾਡੇ ਵੱਲ ਦੀ ਗੱਲ ਕਰਦਾ ਤਾਂ ਮੈਂ ਬੁਰਾ ਬਣਦਾ, ਜੇ ਉਧਰੋਂ ਕਰਦਾ ਤਾਂ ਬੁਰਾ ਬਣਦਾ ਵਾ। ਮੰਮੀ, ਕਿਉਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਜੇ ਘਰ ਦੇ ਵਿੱਚ ਕਲੇਸ਼ ਰਵੇ? ਪੈਸਿਆਂ ਦੀ ਕਿਹੜੀ ਗੱਲ ਹੁੰਦੀ ਆ, ਪੈਸੇ ਤਾਂ ਹੱਥਾਂ ਦੀ ਮੈਲ ਹੁੰਦੀ ਆ, ਆਉਂਦਾ ਜਾਂਦਾ ਹੀ ਰਹਿੰਦਾ ਸਭ ਕੁਝ। ਤੁਸੀਂ ਆਹ ਗੱਲਾਂ ਨਾ ਸਾਰੀਆਂ ਛੱਡ ਕੇ ਨਾ ਵਧੀਆ ਰਿਹਾ ਕਰੋ। ਮੇਰੀ ਗੱਲ ਸੁਣੋ, ਇੱਕ ਗੱਲ ਹੋਰ, ਜਿਹਨੇ ਮੰਮੀ ਕੁੜੀ ਦੇਤੀ, ਉਹਨੇ ਪਿੱਛੇ ਕੀ ਰੱਖਿਆ? ਉਹਨੇ ਸਭ ਕੁਝ ਦੇਤਾ, ਜਿਹਨੇ ਆਪਣੀ ਇੱਜ਼ਤ ਹੀ ਦੇਤੀ। ਆਹ ਗੱਲਾਂ ਤੁਸੀਂ ਸੋਚਿਆ ਕਰੋ ਨਾ ਮੰਮੀ।
ਨਹੀਂ, ਜੇ ਉਹਨਾਂ ਨੇ ਆਪਣੀ ਧੀ ਦੇਤੀ ਆ ਤੇ ਮੈਂ ਵੀ ਆਪਣਾ ਪੁੱਤ ਦਿੱਤਾ ਵਾ।
ਉਹ ਤੇ ਮੰਮੀ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਵਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦਾ ਵਾਂ। ਮੰਮੀ, ਤੁਸੀਂ ਕਹਿੰਦੇ ਸੀ ਨਾ ਵੀ ਮੈਂ ਪੈਸੇ ਖਰਚੇ ਆ, ਇਦਾਂ ਦਾ ਨਹੀਂ ਕੋਈ ਚੱਕਰ। ਜੋ ਕੁਝ ਵੀ ਆਇਆ ਨਾ ਉਧਰੋਂ ਆਇਆ ਵਾ। ਤੁਸੀਂ ਮੋਹ ਮਾਇਆ ਦਾ ਚੱਕਰ ਕਿਉਂ ਨਹੀਂ ਛੱਡਦੇ ਜੇ? ਏਦਾਂ ਤੁਸੀਂ ਨਾ ਮਨ 'ਚ ਨਾ ਸੋਚਿਆ ਕਰੋ, ਘਰ ਦੇ ਵਿੱਚ ਨਾ ਕਲੇਸ਼ ਨਾ ਰੱਖਿਆ ਕਰੋ, ਨਹੀਂ ਚੰਗਾ ਹੁੰਦਾ। ਤੁਹਾਨੂੰ ਉਹ ਗੱਲਾਂ ਚੇਤੇ ਨੇ ਜਦੋਂ ਸਾਡੇ ਮਾਮਾ ਜੀ ਹੁਣਾਂ ਦਾ ਏਦਾਂ ਹੱਥ ਟਾਈਟ ਹੋ ਗਿਆ ਸੀ, ਮਾੜੇ ਦਿਨ ਆ ਗਏ ਸੀ, ਤੇ ਮੈਂ ਵੀ ਤੁਹਾਡੇ ਨਾਲ ਹੀ ਹੁੰਨਾ ਹਾਂ, ਨਿੱਕਾ ਹੁੰਨਾ ਹਾਂ, ਪਰ ਮੈਨੂੰ ਗੱਲਾਂ ਤੇ ਯਾਦ ਆ ਨਾ। ਉਦੋਂ ਤੁਸੀਂ ਆਪਣੇ ਪੱਲਿਓਂ ਜੇਬ ਚੋਂ ਖਰਚ ਕੋਈ ਤੇ ਉਹਨਾਂ ਨੂੰ ਦੇ ਕੇ ਆਉਂਦੇ ਹੁੰਦੇ ਸੀ। ਇੱਥੇ ਡੈਡੀ ਹੁਣਾਂ ਨੂੰ ਵਿਖਾਵਾ ਕਰਦੇ ਹੁੰਦੇ ਸੀ, ਮੈਨੂੰ ਉਹਨਾਂ ਨੇ ਦਿੱਤਾ, ਪਰਦਾ ਪਾਉਂਦੇ ਹੁੰਦੇ ਸੀ ਨਾ। ਇਹਦੇ ਵਿੱਚ ਮੰਮੀ ਕੀ ਗਲਤ ਵਾ? ਤੁਸੀਂ ਵੀ ਉਦੋਂ ਧੀ ਸੀ, ਇਹਨੂੰ ਵੀ ਤੁਸੀਂ ਧੀ ਸਮਝੋਗੇ, ਤੇ ਕਲੇਸ਼ ਲੜਾਈ ਕਿਸ ਗੱਲ ਦੀ ਹੋ ਗਈ ਸਾਡੇ ਘਰ, ਦੱਸੋ ਮੈਨੂੰ।
ਬਸ ਆ ਗਈ ਨਾ ਗੱਲ ਉੱਥੇ ਹੀ। ਜੇ ਮੈਂ ਕੀਤਾ ਸੀ, ਫਿਰ ਉਹ ਵੀ ਆਹ ਸਾਮਾਨ ਤੂੰ ਹੀ ਲੈ ਕੇ ਦਿੱਤਾ ਹੋਣਾ ਵਾ ਫਿਰ।
ਨਹੀਂ ਮੰਮੀ, ਸਮਾਨ ਨਾ ਉਹਦੇ ਪੇਕਿਆਂ ਤੋਂ ਆਇਆ ਜੇ। ਮੈਂ ਤੁਹਾਡੇ ਨਾਲ ਕਿਸੇ ਗੱਲ ਦਾ ਨਾ ਝੂਠ ਨਹੀਂ ਬੋਲਦਾ। ਸਰ ਮੈਂ ਨਾ ਇੱਕ ਤੁਹਾਨੂੰ ਚੇਤੇ ਕਰਾਉਣਾ ਸੀ, ਯਾਦ ਕਰਾਉਣਾ ਸੀ। ਮੈਂ ਕਿਹਾ ਸ਼ਾਇਦ ਤੁਸੀਂ ਉਹ ਗੱਲਾਂ ਚੇਤੇ ਕਰਕੇ ਨਾ ਤੇ ਕੁਛ ਨਾ ਇੱਥੇ ਵੀ ਤਰਸ ਕਰੋ।
ਹਾਏ ਹਾਏ, ਇਹ ਮੈਂ ਕਿੱਦਾਂ ਕੀ ਕਰਤਾ? ਕਹਿਣ ਤੇ ਸੱਚੀਆਂ ਹੀ ਡਿਆ ਵਾ ਸਾਰੀਆਂ। ਪਤਾ ਨਹੀਂ ਮੇਰੇ ਵਰਗੀਆਂ ਸੱਸਾਂ ਨੂੰ ਇਹ ਕੀ ਆਦਤ ਹੁੰਦੀ ਆ। ਜੇ ਇੱਥੇ ਇੰਨਾ ਕੁਛ ਪਰਮਾਤਮਾ ਨੇ ਦਿੱਤਾ ਵਾ ਤਾਂ ਨੀ ਢਿੱਡ ਭਰਦਾ, ਤੇ ਉਹਨਾਂ ਦੇ 500-700, 1000 ਨਾਲ ਢਿੱਡ ਭਰ ਜੂਗਾ ਭਲਾ? ਸਿਰਫ ਇਹ ਹੀ ਨਾ ਵੀ ਗਈਆਂ ਵਾ ਕੁਛ ਲੈ ਕੇ ਹੀ ਆਉਣ, ਪਰ ਇਦਾਂ ਕਿਉਂ? ਮੈਂ ਵੀ ਆਪਣਾ ਤਾਂ ਟਾਈਮ ਭੁੱਲ ਹੀ ਗਈ ਤੇ ਮੇਰੇ ਵੀ ਪੇਕੇ ਇਦਾਂ ਥੋੜੀ ਤੰਗ ਹੋ ਗਏ ਸੀ ਤੇ ਮੈਂ ਕੋਲੋਂ ਹੀ ਚੀਜ਼ਾਂ ਲਿਆ ਕੇ ਤੇ ਨਾ ਕਰ ਦਿੰਨੀ ਹੁੰਨੀ ਸੀ। ਹਰ ਧੀ ਕਰਦੀ ਆ ਆਪਣੇ ਪੇਕਿਆਂ ਦੀ ਇੱਜ਼ਤ ਬਚਾਉਣ ਵਾਸਤੇ। ਮੈਂ ਬਹੁਤ ਗਲਤ ਕਰਦੀ ਰਹੀ ਹਾਂ ਅੰਜੂ ਨਾਲ। ਇਦਾਂ ਨਹੀਂ ਕਰਨਾ ਚਾਹੀਦਾ, ਕਿਸੇ ਵੀ ਸੱਸ ਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ।
ਵੀਡੀਓ ਤਾਂ ਤੁਸੀਂ ਸਾਰੀ ਦੇਖ ਲਈ ਹੋਏਗੀ ਹੁਣ ਤੱਕ, ਕਿਵੇਂ ਦੀ ਲੱਗੀ ਮੈਸੇਜ ਜ਼ਰੂਰ ਦੱਸਣਾ। ਵੀਡੀਓ 'ਚ ਮੈਸੇਜ ਬੜਾ ਪਿਆਰਾ ਜਿਹਾ ਹੈਗਾ ਵੈ ਕਿ ਜਦੋਂ ਅਸੀਂ ਨੂੰਹਾਂ ਵਿਆਹ ਕੇ ਘਰ 'ਚ ਲਿਆਉਂਦੇ ਆ ਨਾ, ਤੇ ਉਹ ਪੇਕੇ ਆਉਣ ਜਾਣ ਤੇ ਹਰ ਮਤਲਬ ਸੱਸ ਨੂੰ, ਨਨਾਣ ਨੂੰ, ਪਰਿਵਾਰ ਦੇ ਜੀਆਂ ਨੂੰ ਇੱਕ ਆਸ ਲੱਗੀ ਹੁੰਦੀ, ਪੇਕੇ ਗਈ ਹੈ, ਇਹ ਮਿਲ ਕੇ ਤੇ ਆਵੇ ਆਵੇ, ਪਰ ਸਾਡੇ ਲਈ ਨਾ ਭਰ ਕੇ ਕੁਝ ਨਾ ਕੁਝ ਲੈ ਕੇ ਆਵੇ।
ਲੈ ਕੇ ਵੀ ਆਵੇ
ਭਈ ਸਹੀ ਗੱਲ ਹੈ, ਦੀਦੀ ਉਹਨਾਂ ਨੇ ਮੈਸੇਜ 'ਚ ਗੱਲ ਕੀਤੀ ਸੀ ਇਹਦੇ ਵਿੱਚ ਕਿ ਜਦੋਂ ਜਿਹਨੇ ਧੀ ਦੇ ਦਿੱਤੀ, ਉਹਨੇ ਤਾਂ ਆਪਣਾ ਸਭ ਕੁਝ ਦੇ ਦਿੱਤਾ, ਠੀਕ ਹੈ। ਫਿਰ ਦੇਖੋ, ਧੀਆਂ ਨਾ ਹਮੇਸ਼ਾ ਆਪਣੇ ਪੇਕਿਆਂ ਦਾ ਪਰਦਾ ਢੱਕਦੀਆਂ ਨੇ। ਕਿਉਂ ਨਾ ਢੱਕਣ?
ਕਿਉਂਕਿ ਇਹ ਸੱਸਾਂ ਇਹ ਕਿਉਂ ਨਹੀਂ ਸੋਚਦੀਆਂ ਕਿ ਸਾਡੇ ਤੇ ਵੀ ਇਹ ਕੋਈ ਟਾਈਮ ਆਇਆ ਸੀਗਾ?
ਬਿਲਕੁਲ।
ਪਹਿਲੇ ਆਪਣੇ ਬਾਰੇ ਸੋਚਣ।
ਹਰ ਉਹ ਧੀ ਜਿਹੜੀ ਕੱਲ ਨੂੰ ਜਠਾਣੀ ਬਣੀ ਹੈ, ਸੱਸ ਵੀ ਬਣੀ ਹੈ, ਦਾਦੀ ਸੱਸ ਵੀ ਬਣੀ ਹੈ, ਹਰ ਰਿਸ਼ਤੇ 'ਚ ਤਾਂ ਗਈ ਹੈ, ਪਰ ਉਹ ਆਪਣਾ ਉਹ ਟਾਈਮ ਕਦੀ ਨਾ ਭੁੱਲੇ ਜਿਹੜਾ ਟਾਈਮ ਉਹਦੀ ਅੱਜ ਨੂੰਹ ਜੀ ਰਹੀ ਹੈ। ਕਦੀ ਨਹੀਂ ਨਾ ਭੁੱਲੋਗੇ ਤੇ ਘਰ 'ਚ ਕਦੀ ਕਲੇਸ਼ ਨਹੀਂ ਹੋਏਗਾ। ਪੇਕੇ ਕਦੀ ਭੁੱਖੇ ਨਹੀਂ ਜੇ ਧੀਆਂ ਦੀਆਂ ਕਮਾਈਆਂ ਦੇ, ਤੇ ਧੀਆਂ ਵੀ ਕਦੀ ਨਹੀਂ ਚਾਹਣਗੀਆਂ ਅਸੀਂ ਆਪਣੇ ਬੰਦੇ ਦੀ ਕਮਾਈ ਜਾਂ ਆਪਣੇ ਸਹੁਰਿਓਂ ਕੁਝ ਲੈ ਕੇ ਜਾਈਏ ਤੇ ਨਾਮ ਪੇਕਿਆਂ ਦਾ ਕਰ ਦਈਏ। ਬਸ ਉਹ ਇੱਕ ਨਾ ਥੋੜਾ ਜਿਹਾ ਕੰਪਰੋਮਾਈਜ਼ ਕਰਦੀਆਂ ਇਸ ਚੀਜ਼ ਦਾ ਕਿ ਕਿਤੇ ਕੋਈ ਮਨ ਮੁਟਾਵ ਨਾ ਹੋਵੇ, ਸ਼ਾਇਦ ਕਿਤੇ ਕੋਈ ਮਜਬੂਰ ਹੋਣਗੇ ਧੀ ਪੁੱਤ ਜਿਹੜੇ ਇਹਦਾ ਪੋਚਾ ਪਾ ਲੈਂਦੇ ਨੇ। ਤੇ ਪਲੀਜ਼ ਨੂੰਹਾਂ ਧੀਆਂ ਨੂੰ ਨਾ ਮਾਅਨੇ ਨਾ ਦਿਆ ਕਰੋ ਇਸ ਗੱਲ ਦੇ।
ਨਾਲੇ ਸਹੁਰੇ ਪਰਿਵਾਰ 'ਚ ਇੰਨਾ ਕੁਝ ਹੁੰਦਿਆਂ ਹੋਇਆਂ ਵੀ ਜੇ ਰੱਜ ਨਹੀਂ ਹੈਗਾ ਤੇ ਧੀ ਦੇ ਘਰੋਂ 5-7 ਹਜ਼ਾਰ ਦੀ ਚੀਜ਼ ਨਾਲ ਜ਼ਿਆਦਾ ਰੱਜ ਆ ਜਾਏਗਾ? ਇਸ ਕਰਕੇ ਆਹ ਮੋਹ ਨਾ ਰੱਖਿਆ ਕਰੋ ਕਿ ਜਿਹੜੀਆਂ ਨੂੰਹਾਂ ਗਈਆਂ ਪੇਕੇ, ਉਹ ਕੁਛ ਨਾ ਕੁਛ ਲੈ ਕੇ ਹੀ ਆਉਣ।
ਬਿਲਕੁਲ ਜੀ।
ਹਾਂਜੀ।
ਮੋਹ ਮਾਇਆ ਛੱਡ ਦੋ, ਛੱਡ ਦੋਗੇ ਤੇ ਜ਼ਿੰਦਗੀ ਬੜੀ ਸੋਹਣੀ ਤੇ ਬੜੀ ਹਸੀਨ ਲੱਗੇਗੀ। ਇਸ ਲਈ ਵੀਡੀਓ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਛੋਟਾ ਜਿਹਾ ਪਿਆਰਾ ਜਿਹਾ ਸਬਸਕ੍ਰਾਈਬ ਕਰਕੇ ਵੀ ਛੋਟੀ ਜਿਹੀ ਬੈਲ ਨੂੰ ਟਨ ਕਰ ਦਿਆ ਕਰੋ, ਠੀਕ ਹੈ ਜੀ। ਤੁਹਾਡੇ ਪਿਆਰ ਨਾਲ ਹੀ ਅਸੀਂ ਇਹ ਵੀਡੀਓ ਬਣਾਉਂਦੇ ਹਾਂ ਔਰ ਅੱਗੋਂ ਬਣਾਉਂਦੇ ਰਵਾਂਗੇ। ਜੇ ਤੁਹਾਨੂੰ ਲੱਗੇ ਕਿ ਇੱਕ ਵਧੀਆ ਜਿਹਾ ਟੌਪਿਕ ਤੁਹਾਡੇ ਕੋਲ ਹੈਗਾ ਹੈ, ਤੇ ਪਲੀਜ਼ ਮੈਨੂੰ ਕਮੈਂਟ ਵਿੱਚ ਤੁਸੀਂ ਲਿਖ ਸਕਦੇ ਹੋ ਔਰ ਮੈਂ ਉਸ ਤੇ ਕੋਸ਼ਿਸ਼ ਕਰਾਂਗੀ ਕਿ ਤੁਹਾਡੀ ਉਮੀਦਾਂ ਤੇ ਖਲੋਵਾਂ ਔਰ ਵੀਡੀਓ ਬਣਾ ਕੇ ਦਿਖਾਵਾਂ।
ਸਤਿ ਸ਼੍ਰੀ ਅਕਾਲ।